ਦਸ ਮਈ ਸਤਾਰਾਂ ਸੌ ਉਨਾਹਠ ਈਸਵੀ ਨੂੰ Sarbat Khalsa ਦੇ ਨਾਮ ਹੇਠਾਂ ਸਮੂਹ ਸਿੱਖਾਂ ਨੂੰ ਹੁਕਮਨਾਮੇ ਭੇਜੇ ਜਾਂਦੇ ਆ। ਇਹ ਹੁਕਮਨਾਮੇ ਵਿੱਚ ਕੀ ਲਿਖਿਆ ਹੋਇਆ ਸੀਗਾ, ਕਿੱਥੇ ਕਿੱਥੇ ਇਹ ਹੁਕਮਨਾਮੇ ਭੇਜੇ ਗਏ, ਸਾਰਾ ਕੁਝ ਜਾਣਨ ਤੋਂ ਪਹਿਲਾਂ ਇੱਕ ਵਾਰੀ ਫਤਿਹ ਸਾਂਝੀ ਕਰ ਲਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਆਪਾਂ ਪਿਛਲੀ ਵੀਡੀਓ ਦੇ ਵਿੱਚ ਇਹ ਗੱਲ ਸੁਣੀ ਸੀ ਨਾ ਜੀ ਕਿ ਬਾਰ-ਬਾਰ ਜ਼ਾਲਮਾਂ ਨੂੰ ਸਿੱਖਾਂ ਦੇ ਇਤਿਹਾਸਿਕ ਅਸਥਾਨ ਅੱਖਾਂ 'ਚ ਰੜਕਦੇ ਹੁੰਦੇ ਸੀਗੇ। ਇਹਨਾਂ ਦੇ ਮਨ ਵਿੱਚ ਇਹ ਸੀਗਾ ਕਿ ਇਹਨਾਂ ਅਸਥਾਨਾਂ ਤੋਂ ਸਿੱਖਾਂ ਨੂੰ ਤਾਕਤ ਮਿਲਦੀ ਹੈ, ਜੇ ਆਪਾਂ ਇਹਨਾਂ ਅਸਥਾਨਾਂ ਨੂੰ ਹੀ ਖਤਮ ਕਰ ਦਈਏ ਤੇ ਸਿੱਖਾਂ ਨੂੰ ਤਾਕਤ ਮਿਲਣੀ ਬੰਦ ਹੋ ਜਾਏਗੀ। ਇਹੀ ਕਾਰਨ ਸੀਗਾ ਕਿ ਬਾਰ-ਬਾਰ ਜਦੋਂ ਵੀ ਜ਼ਾਲਮ ਆਉਂਦਾ, ਉਹ ਸ਼੍ਰੀ ਦਰਬਾਰ ਸਾਹਿਬ ਦੇ ਉੱਤੇ ਹਮਲਾ ਕਰਦਾ, ਦਰਬਾਰ ਸਾਹਿਬ ਨੂੰ ਢਹਿ ਢੇਰੀ ਕਰ ਜਾਂਦਾ। ਆਪਾਂ ਪਿੱਛੇ ਸੁਣਿਆ ਆ ਕਿ ਅਹਿਮਦ ਸ਼ਾਹ ਦੁਰਾਨੀ ਦੇ ਪੁੱਤਰ ਤੈਮੂਰ ਸ਼ਾਹ ਤੇ ਜ਼ਾਲਮ ਖਾਂ ਵਰਗਿਆਂ ਨੇ ਦਰਬਾਰ ਸਾਹਿਬ ਦੀ ਇਮਾਰਤ ਨੂੰ ਢਹਿ ਢੇਰੀ ਕੀਤਾ ਤੇ ਸਰੋਵਰ ਨੂੰ ਪੂਰਿਆ ਸੀਗਾ। ਸਰੋਵਰ ਨੂੰ ਪੂਰ ਕੇ ਆਪਣੇ ਲਾਹੌਰ ਵੱਲ ਨੂੰ ਚਲੇ ਜਾਂਦਾ ਆ। ਹੁਣ ਸਿੱਖ ਆਪ ਵੀ ਜੰਗਲਾਂ ਵਿੱਚ ਰਹਿੰਦੇ ਸੀਗੇ, ਸਿੱਖਾਂ ਦੇ ਕੋਲ ਇੰਨਾ ਪੈਸਾ ਵੀ ਨਹੀਂ ਹੁੰਦਾ ਸੀਗਾ ਕਿ ਆ ਕੇ ਇੱਕੋ ਲਖਤ ਜਿਹੜੀ ਇਮਾਰਤ ਡਿੱਗੀ ਆ ਉਹਨੂੰ ਬਣਾ ਦਿੱਤਾ ਜਾਵੇ। ਸਿੱਖਾਂ ਨੇ ਵੀ ਸਮਾਂ ਦੇਖਣਾ, ਸਮਾਂ ਵਿਚਾਰਨਾ, ਕਿਉਂਕਿ ਸਿੱਖਾਂ ਦੀ ਗਿਣਤੀ ਥੋੜ੍ਹੀ ਹੁੰਦੀ ਸੀਗੀ। ਜ਼ਾਲਮ ਤੋਂ ਬਚਦੇ ਬਚਾਉਂਦੇ ਇਹਨਾਂ ਨੇ ਆਉਣਾ। ਸਮਾਂ ਆਪਣੀ ਚਾਲ ਚੱਲਿਆ ਕਿ ਜਦੋਂ ਸਤਾਰਾਂ ਸੌ ਅਠਵੰਜਾ ਈਸਵੀ ਨੂੰ ਅਦੀਨਾ ਬੇਗ ਮਾਰਿਆ ਜਾਂਦਾ ਆ। ਅਦੀਨਾ ਬੇਗ ਦੇ ਮਰਨ ਤੋਂ ਬਾਅਦ ਪੂਰਾ ਪੰਜਾਬ ਹੁਣ ਸਿੱਖਾਂ ਦੇ ਹੱਥ ਵਿੱਚ ਆ ਜਾਂਦਾ ਹੈ। ਹੁਣ ਸਿੱਖ ਸਭ ਤੋਂ ਪਹਿਲਾਂ ਇਹ ਕੰਮ ਕਰਦੇ ਆ ਕਿ ਜੇ ਹੁਣ ਸਾਰਾ ਪੰਜਾਬ ਸਾਡੇ ਹੱਥ ਆਇਆ, ਸਾਰੀ ਤਾਕਤ ਸਾਡੇ ਹੱਥ ਆਈ ਹੈ, ਤੇ ਪਹਿਲਾ ਕੰਮ ਇਹ ਕਰੋ ਕਿ ਜੋ ਦਰਬਾਰ ਸਾਹਿਬ ਦੀ ਇਮਾਰਤ ਢਹੀ ਹੋਈ ਹੈ, ਡਿੱਗੀ ਹੋਈ ਹੈ, ਉਸ ਇਮਾਰਤ ਨੂੰ ਬਣਾਇਆ ਜਾਵੇ। ਹੁਣ ਜਿੰਨੀਆਂ ਮਿਸਲਾਂ ਸੀਗੀਆਂ, ਬੇਸ਼ੱਕ ਮਿਸਲਾਂ ਵੱਖ-ਵੱਖ ਸੀਗੀਆਂ, ਪਰ ਜਦੋਂ ਕੋਈ ਕੰਮ ਪੰਥ ਦਾ ਪੈਣਾ, ਜਦੋਂ ਕੋਈ ਕੌਮ ਦੇ ਉੱਤੇ ਭੀੜ ਪੈਣੀ, ਤਾਂ ਸਾਰੀ ਮਿਸਲਾਂ ਨੇ ਇਕੱਠੇ ਹੋ ਜਾਣਾ। ਸਾਰੀ ਮਿਸਲਾਂ ਨੂੰ ਚਿੱਠੀਆਂ ਭੇਜੀਆਂ ਗਈਆਂ ਕਿ ਭਾਈ ਤੁਸੀਂ ਵੀ ਦਸਵੰਧ ਦੀ ਮਾਇਆ ਦਰਬਾਰ ਸਾਹਿਬ ਭੇਜੋ। ਸਿੱਖਾਂ ਨੂੰ ਚਿੱਠੀਆਂ ਭੇਜੀਆਂ ਗਈਆਂ ਕਿ ਜਿੰਨੀ ਜਿੰਨੀ ਵੀ ਤੁਹਾਡੀ ਹੈਸੀਅਤ ਆ, ਤੁਸੀਂ ਕੁਝ ਨਾ ਕੁਝ ਪੈਸਾ ਦਰਬਾਰ ਸਾਹਿਬ ਭੇਜੋ ਤਾਂ ਕਿ ਜੋ ਦਰਬਾਰ ਸਾਹਿਬ ਦੀ ਡਿੱਗੀ ਹੋਈ ਇਮਾਰਤ ਹੈ, ਅਸੀਂ ਮੁੜ ਉਸ ਇਮਾਰਤ ਦੀ ਉਸਾਰੀ ਕਰਵਾ ਸਕੀਏ।
ਇਹ ਸਾਰੀ ਗੱਲ Sarbat Khalsa ਦੇ ਨਾਮ ਹੇਠ ਚਿੱਠੀ ਲਿਖੀ ਗਈ। ਉਹ ਚਿੱਠੀ Sarbat Khalsa ਦੇ ਨਾਮ ਹੇਠ ਲਿਖੀ ਗਈ, ਸਾਰੀ ਮਿਸਲਾਂ ਨੂੰ ਭੇਜੀ ਗਈ, ਵੱਖ-ਵੱਖ ਇਲਾਕਿਆਂ ਵਿੱਚ ਭੇਜੀ ਗਈ। ਇਹ ਚਿੱਠੀਆਂ ਭੇਜਣ ਦਾ ਜਿਹੜਾ ਸਿਲਸਿਲਾ ਸੀਗਾ, ਇਹ ਦਸ ਮਈ ਸਤਾਰਾਂ ਸੌ ਉਨਾਹਠ ਈਸਵੀ ਨੂੰ ਇਹ ਵੱਖ-ਵੱਖ ਥਾਵਾਂ ਤੇ ਚਿੱਠੀਆਂ ਭੇਜੀਆਂ ਜਾਂਦੀਆਂ ਸੀਗੀਆਂ। ਚਿੱਠੀਆਂ ਭੇਜਣ ਦਾ ਸਿਲਸਿਲਾ ਸ਼ੁਰੂ ਹੋਇਆ ਤੇ ਗੁਰੂ ਕੇ ਸਿੱਖਾਂ ਨੂੰ ਜਿਹਨੂੰ ਜਿਹਨੂੰ ਵੀ ਚਿੱਠੀ ਮਿਲਦੀ, ਉਹ ਆਪਣੀ ਹੈਸੀਅਤ ਦੇ ਮੁਤਾਬਕ ਕੁਝ ਨਾ ਕੁਝ ਗੁਰੂ ਮਾਲਕ ਜੀ ਦੇ ਘਰ ਦੀ ਇਮਾਰਤ ਦੀ ਉਸਾਰੀ ਵਾਸਤੇ ਭੇਜ ਦਿੰਦੇ। ਕੁਝ ਸਿੱਖ ਆਪ ਵੀ ਸੇਵਾ ਕਰਨ ਲਈ ਆਉਂਦੇ ਤੇ ਉੱਥੇ ਰਹਿ ਕੇ ਗੁਰੂ ਘਰ ਦੀ ਇਮਾਰਤ ਬਣਾਉਣ ਦੇ ਵਿੱਚ ਸੇਵਾ ਕਰਦੇ। ਸੋ ਇਹ ਚਿੱਠੀ ਦਸ ਮਈ ਸੋਲਾਂ ਸੌ ਉਨਾਹਠ ਈਸਵੀ ਨੂੰ ਪਟਨਾ ਸਾਹਿਬ ਵੀ ਪਹੁੰਚੀ ਸੀਗੀ। ਉਹ ਸਾਡੇ ਕੋਲ ਅੱਜ ਇਤਿਹਾਸਿਕ ਰੂਪ ਦੇ ਵਿੱਚ ਉਹ ਚਿੱਠੀ ਰੂਬਰੂ ਉਸੇ ਤਰ੍ਹਾਂ ਪਈ ਹੈ ਜਿਸ ਤਰ੍ਹਾਂ ਗੁਰੂ ਕੇ ਸਿੱਖਾਂ ਨੇ ਲਿਖ ਕੇ ਭੇਜੀ ਸੀਗੀ। ਸੋ ਇਹ ਸਿੱਖ ਕੌਮ ਦੀ ਇੱਕ ਏਕਤਾ ਦਾ ਪ੍ਰਤੀਕ ਸੀਗਾ ਕਿ ਜਦੋਂ ਗੱਲ ਕੌਮ ਤੇ ਆਉਣੀ, ਜਦੋਂ ਗੱਲ ਗ੍ਰੰਥ ਤੇ ਆਉਣੀ, ਜਦੋਂ ਗੱਲ ਪੰਥ ਤੇ ਆਉਣੀ, ਉਦੋਂ ਸਾਰਿਆਂ ਨੇ ਆਪਣੀ ਆਪਣੀ ਮਿਸਲਾਂ ਛੱਡ ਕੇ ਇੱਕ ਅਕਾਲ ਤਖਤ ਸਾਹਿਬ ਦੇ ਏਜੰਡੇ ਹੇਠਾਂ ਇਕੱਠੇ ਹੋ ਕੇ ਆਪਣੀ ਕੌਮ, ਆਪਣੇ ਗ੍ਰੰਥ ਤੇ ਆਪਣੇ ਪੰਥ ਨੂੰ ਬਚਾਉਣਾ। ਸੋ ਗੁਰੂ ਕੇ ਸਿੱਖਾਂ ਨੇ ਅੱਜ ਦੇ ਦਿਨ ਦਸ ਮਈ ਸਤਾਰਾਂ ਸੌ ਉਨਾਹਠ ਈਸਵੀ ਨੂੰ Sarbat Khalsa ਦੇ ਨਾਮ ਹੇਠ ਹੁਕਮਨਾਮੇ ਲਿਖੇ। ਉਹਨਾਂ ਹੁਕਮਨਾਮਿਆਂ ਵਿੱਚ ਇਹ ਲਿਖਿਆ ਸੀਗਾ ਕਿ ਸਿੱਖੋ, ਗੁਰੂ ਘਰ ਦੀ ਡਿੱਗੀ ਹੋਈ ਇਮਾਰਤ ਦੀ ਉਸਾਰੀ ਕਰਨੀ ਹੈ, ਜਿਵੇਂ ਜਿਵੇਂ ਵੀ ਤੁਹਾਡਾ ਸਰਦਾ ਆ ਤਿਵੇਂ ਤਿਵੇਂ ਤੁਸੀਂ ਆਪਣੇ ਦਸਵੰਧ ਦੀ ਮਾਇਆ ਭੇਜੋ ਤਾਂ ਕਿ ਮੁੜ ਅਸੀਂ ਗੁਰੂ ਘਰ ਦੀ ਇਹ ਡਿੱਗੀ ਹੋਈ ਇਮਾਰਤ ਦੀ ਉਸਾਰੀ ਕਰਵਾ ਸਕੀਏ। ਇਹ ਹੁਕਮਨਾਮੇ ਅੱਜ ਦੇ ਦਿਨ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਲਿਖ ਕੇ ਸੰਗਤਾਂ ਤੱਕ ਪਹੁੰਚਾਏ ਗਏ ਸੀਗੇ। ਸਤਿਗੁਰ ਦਾਤਾ ਕਿਰਪਾ ਕਰੇ, ਮਾਲਕ ਮਿਹਰਮਤ ਕਰੇ। ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।